ਤੇ ਆਪਣਾ ਰਾਜਕਿਰਨ, ਅੱਜ ਜਿਹੜਾ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ ਜਿਹੜਾ ਆਪਾਂ ਬੜੇ ਚਿਰਾਂ ਤੋਂ ਗੱਲ ਕਰਦੇ ਆ ਰਹੇ ਹਾਂ, ਹਰ ਸ਼ੋਅ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਹੜਾ ਕਿ ਖਾਸ ਕਰਕੇ ਆਪਣੀ ਕਮਿਊਨਿਟੀ ਵੱਲੋਂ Load ਚੋਰੀ ਹੋ ਰਹੇ ਆ, ਆਪਣੀ ਕਮਿਊਨਿਟੀ ਵੱਲੋਂ ਇਹ ਚੀਜ਼ਾਂ ਹੋ ਰਹੀਆਂ, ਇੰਨੇ ਵਾਈਡਲੀ ਬੇਸਿਸ ਤੇ ਹੋ ਰਹੀਆਂ, ਇੰਨੀ ਸ਼ਰੇਆਮ ਹੋ ਰਹੀਆਂ ਕਿ ਅੱਜ ਮੈਨੂੰ ਸਵੇਰੇ ਪ੍ਰੋਗਰਾਮ ਤੋਂ ਪਹਿਲਾਂ ਹੀ ਪ੍ਰੋਮਿਨੈਂਟ Trucking ਕੰਪਨੀ ਦੀ ਕਾਲ ਆਈ ਹੈ ਕਿ ਤਿੰਨ Load ਚੋਰੀ ਹੋਏ ਆ ਲਾਸਟ ਵੀਕਐਂਡ ਦੇ ਵਿੱਚ, ਲਾਈਵ ਬੰਦੇ ਫੜੇ ਵੀ ਗਏ ਆ ਵੇਗਸ ਦੇ ਵਿੱਚ, ਲਾਈਵ ਕਈ ਕੁਝ ਹੋਇਆ ਹੈਗਾ। ਮਤਲਬ ਕਿ ਮੈਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਇਹੋ ਹੀ ਸੋਚ ਰਿਹਾ ਸੀਗਾ ਕਿ ਯਾਰ ਮਤਲਬ ਕਿੱਥੇ ਜਾ ਕੇ ਖਤਮ ਹੋਊਗੀ ਚੀਜ਼, ਮਤਲਬ ਕਿਸ ਤਰ੍ਹਾਂ ਇਸ ਚੀਜ਼ ਨੂੰ ਖਤਮ ਕੀਤਾ ਜਾ ਸਕਦਾ ਆ, ਜਿਹਦੇ ਵਿੱਚ ਲਾਅ ਐਨਫੋਰਸਮੈਂਟ ਦੀ ਵੀ ਨਲਾਇਕੀ ਹੈਗੀ ਆ। ਲਾਅ ਐਨਫੋਰਸਮੈਂਟ ਜਿਹੜੀ ਉਹ ਰਿਐਕਟ ਨਹੀਂ ਕਰਦੀ ਸਮੇਂ ਤੇ, ਉਹਨਾਂ ਨੂੰ ਲੋਕਲ ਲਾਅ ਐਨਫੋਰਸਮੈਂਟ ਨੂੰ ਨਾਲ ਲੈ ਕੇ ਵਿੱਚ ਪਾ ਕੇ ਬਹੁਤ ਅਪਰੋਚ ਕਰਕੇ ਬੰਦੇ ਫੜਨੇ ਪਏ, ਪਰ ਸਟਿਲ ਜਿਹੜੀ ਲਾਅ ਐਨਫੋਰਸਮੈਂਟ ਆ ਉਹਦੇ ਵੱਲੋਂ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਨਲਾਇਕੀ ਦਿਖਾਈ ਗਈ। ਤੇ ਇਹਦੇ ਨਾਲ ਨਾਲ ਜਿਹੜਾ ਆ ਕੰਮ ਇਹ ਆ ਕਿ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਇਸ ਵੇਲੇ, ਅਸੀਂ ਜਿਹੜੀ Trucking ਕੰਪਨੀ 'ਚ ਜਾਂਦੇ ਆ, ਮੈਨੂੰ ਘੱਟੋ ਘੱਟ ਵੀਕ ਦੀਆਂ ਦਸ ਕਾਲ ਇਸ ਕੰਮ ਦੀਆਂ ਆਉਂਦੀਆਂ ਕਿ ਸਾਡੇ ਨਾਂ ਤੇ ਚੋਰੀ ਹੋ ਰਹੀ ਆ ਔਰ ਸਾਡਾ ਜਿਹੜਾ ਐਮ ਸੀ ਨੰਬਰ ਆ ਉਹ ਚੋਰੀ ਹੋ ਗਿਆ ਔਰ ਬੰਦੇ ਚੋਰੀ ਕਰ ਰਹੇ, ਸਾਡੇ Load ਰੋਜ਼ ਬੁੱਕ ਹੋ ਰਹੇ ਸਾਡੇ ਨਾਂ ਤੇ, ਸਾਡੇ ਨਾਂ ਤੇ ਹੁਣ Load ਨਹੀਂ ਦਿੰਦਾ ਬ੍ਰੋਕਰ ਕੋਈ। ਆਹ ਚੀਜ਼ਾਂ ਇੰਨੀਆਂ ਕੁ ਜ਼ਿਆਦੀਆਂ ਕਾਮਨ ਹੋ ਚੁੱਕੀਆਂ, ਨਾਰਮਲ ਹੋ ਚੁੱਕੀਆਂ। ਮੈਂ ਅੱਜ ਫੇਰ ਕਹਿ ਰਿਹਾ, ਇਹ ਚੀਜ਼ਾਂ ਦੇ ਨਾਲ ਸਾਡੇ ਉੱਤੇ ਹੋਰ ਸਖਤਾਈਆਂ ਹੋਣੀਆਂ, ਹੁਣ ਸਾਡੇ ਉੱਤੇ ਹੋਰ ਚੀਜ਼ਾਂ ਹੋਣੀਆਂ ਜਿਹੜੀਆਂ ਕਿ ਮੁੜ ਕੇ ਬਾਅਦ ਦੇ ਵਿੱਚ ਸਾਡੀਆਂ ਚੀਕਾਂ ਨਿਕਲਦੀਆਂ ਕਿ ਅਸੀਂ ਚੀਕਾਂ ਮਾਰਦੇ ਸਾਡੇ ਨਾਲ ਆਹ ਧੱਕਾ ਹੋ ਰਿਹਾ। ਤਾਂ ਧੱਕਾ ਨਹੀਂ, ਅਸੀਂ ਧੱਕਾ ਕਰਨ ਨੂੰ ਮਜਬੂਰ ਕਰਦੇ ਹਾਂ ਅਗਲੇ ਨੂੰ। ਸੋ ਇਸ ਕਰਕੇ ਇਹ ਚੀਜ਼ਾਂ ਦੇ ਉੱਤੇ ਜਿਹੜਾ ਆ ਲੋਕਾਂ ਨੂੰ, ਜੇ ਮੈਂ ਹਮੇਸ਼ਾ ਤੋਂ ਕਹਿਣਾ, ਜੇ ਤੁਹਾਨੂੰ ਕੋਈ ਲੱਗਦਾ ਨਾ ਤੁਹਾਡੇ ਆਲੇ ਦੁਆਲੇ ਕੋਈ ਗਲਤ ਕੰਮ ਕਰ ਰਿਹਾ, ਰਿਪੋਰਟ ਕਰੋ ਯਾਰ ਉਹਦੀ, ਮਤਲਬ ਇਸ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਮੂਕ ਦਰਸ਼ਕ ਬਣ ਕੇ ਇੱਕ ਕੰਢੇ ਤੇ ਬਹਿ ਕੇ ਤਮਾਸ਼ਾ ਦੇਖੋ ਵੀ ਕੋਈ ਗੱਲ ਨਹੀਂ, ਮੇਰਾ ਮੇਰਾ ਕਿਹੜਾ Load ਚੋਰੀ ਹੋਇਆ, ਉਹਦਾ ਹੀ ਹੋਇਆ, ਆਪੇ ਕੁਝ ਕਰੂਗਾ।
ਹੂੰ ਅੱਛਾ, ਅ, ਤੁਸੀਂ ਅ, ਰਮਨ ਜੀ, ਅ, ਯਾਦ ਆ ਜਦੋਂ ਹੁਣ ਰੀਸੈਂਟਲੀ ਤੁਸੀਂ ਇੱਕ ਟਰੱਕ ਸ਼ੋਅ ਦੇ ਉੱਤੇ ਜਿੱਥੇ ਗਏ ਸੀਗੇ, ਅ, ਉੱਥੋਂ ਤੁਸੀਂ ਜਿਹੜਾ ਉਹ ਦੱਸਿਆ ਸੀਗਾ ਵੀ F M C S A ਵਾਲੇ ਇਹ ਐਮ ਸੀ ਨੂੰ ਰਜਿਸਟਰ ਕਰਨ ਦੇ ਲਈ ਸੈਲਫੀ ਇਹ ਉਹ ਉਹ ਕੰਮ ਕਿੰਨੇ ਕੁ ਪੱਧਰ ਦੇ ਉੱਤੇ ਜਿਹੜਾ ਉਹ ਸ਼ੁਰੂ ਹੋ ਚੁੱਕਾ ਆ, ਅ, ਅ, ਕਿਹਨੂੰ ਕਰਨਾ ਪੈਣਾ ਆ ਜੇ ਜਾਂ ਕਦੋਂ ਕੁ ਤੱਕ ਫੁੱਲ ਫਲੈਜ ਮਾਰਕੀਟ ਚ ਆਊਗਾ?
ਰਾਜਕਿਰਨ, ਉਹ ਆਲਰੇਡੀ ਸਟਾਰਟ ਹੋ ਚੁੱਕਾ ਹੈ, ਮੇਰੇ ਖਿਆਲ ਬੀਟਾ ਲੈਵਲ ਤੇ ਸਟਾਰਟ ਹੋਇਆ। ਮੈਂ ਕਈ ਜਿਹੜੇ ਪਰਮਿਟਸ ਵਾਲੇ ਉਹਨਾਂ ਨਾਲ ਗੱਲ ਹੋਈ ਆ, ਉਹ ਦੱਸਦੇ ਆ ਕਿ ਹੁਣ ਜਿਹੜੀ ਕੰਪਨੀ ਖੋਲਦੀ ਆ ਉਹ ਸੈਲਫੀ ਲੈ ਕੇ ਐਡਰੈਸ ਦੀ ਵੈਰੀਫਿਕੇਸ਼ਨ, ਬਹੁਤ ਵੈਰੀਫਿਕੇਸ਼ਨ ਹੁੰਦੀ ਆ, ਫੇਰ ਹੁੰਦੀ ਆ। ਤੇ ਅਸਲ ਜਿਹੜੀ ਕਹਾਣੀ ਆ ਉਹ ਹੁਣ ਜੂਨ ਦੇ ਵਿੱਚ ਸ਼ੁਰੂ ਹੋਣੀ ਆ, ਜੂਨ ਦੇ ਵਿੱਚ ਫੁੱਲੀ ਇੰਪਲੀਮੈਂਟ ਹੋਣਾ ਆ। ਤੇ ਮੇਰੇ ਖਿਆਲ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਐਗਜ਼ਿਸਟਿੰਗ ਕੰਪਨੀਆਂ ਆ ਉਹਨਾਂ ਦੇ ਉੱਤੇ ਵੀ ਹੌਲੀ ਹੌਲੀ ਇਹ ਜਿਹੜਾ ਸ਼ਿਕੰਜਾ ਕੱਸਿਆ ਜਾਣਾ ਕਿ ਉਹਨਾਂ ਨੂੰ ਰੀ ਸਰਟੀਫਿਕੇਸ਼ਨ ਜਾਂ ਰੀ ਆਇਡੈਂਟੀਫਿਕੇਸ਼ਨ ਉਹਨਾਂ ਨੂੰ ਕਰਨੀ ਪੈਣੀ ਹੈ, because ਬਹੁਤ ਕੈਮਲੀਅਨ ਕੰਪਨੀਆਂ ਹੈਗੀਆਂ ਜਿਹੜੀਆਂ ਕਿ ਗੋਸਟ ਕੰਪਨੀਆਂ ਹੈਗੀਆਂ ਜਿਹੜੀਆਂ ਵਿੱਚ ਚੱਲੀਆਂ ਹੋਈਆਂ ਆ ਔਰ ਚੱਲ ਰਹੀਆਂ ਆ, ਉਹਨਾਂ ਦੇ ਉੱਤੇ ਸ਼ਿਕੰਜਾ ਜਿਹੜਾ ਉਹ ਜਲਦੀ ਕੱਸਿਆ ਜਾਣਾ। ਇਹ ਸਿਸਟਮ ਜਿਹੜਾ ਮੇਰੇ ਖਿਆਲ ਮੈਂ ਜਿੰਨੇ ਕੁ ਪਰਮਿਟ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਕਿ ਆਲਰੇਡੀ ਇਹ ਸਿਸਟਮ ਜਿਹੜਾ ਚੱਲ ਰਿਹਾ ਹੈਗਾ। ਆ ਦੂਸਰੀ ਚੀਜ਼ ਆ, ਜਿਹੜੇ ਵਰਕ ਪਰਮਿਟ ਵਾਲੇ ਹੈਗੇ ਆ, ਉਹਨਾਂ ਦੇ ਲਈ ਸ਼ਾਇਦ ਰਿਸਟ੍ਰਿਕਸ਼ਨ ਹੋ ਚੁੱਕੀ ਹੈ ਕਿ ਕੰਪਨੀ ਨਹੀਂ ਖੋਲ ਸਕਦੀ। ਉਹ ਉਹ ਜਿਹੜੀ ਚੀਜ਼ ਆ, ਉਹ ਵੀ ਮੇਰੇ ਖਿਆਲ ਉੱਤੇ ਵੀ ਆ ਚੁੱਕਾ ਹੈਗਾ।
ਇਹ ਇਕੱਲੇ California 'ਚ ਜਾਂ ਆਲ ਓਵਰ?
ਆਲ ਓਵਰ ਜੀ, ਇਹ ਫੈਡਰਲ ਲਾਅ ਆ।
ਇਹ ਫੈਡਰਲ ਲਾਅ ਹੈ, ਠੀਕ ਹੈ ਜੀ। ਓਕੇ, ਸੋ ਇਹਦੇ ਨਾਲ ਤਾਂ ਫਿਰ ਕਾਫੀ ਅ, ਅਸਰ ਜਿਹੜਾ ਉਹ ਪਊਗਾ। ਆਪਾਂ ਨੂੰ ਪਤਾ ਹੈ ਵੀ ਬਹੁਤ ਸਾਰੇ ਜਿਹੜੇ ਵਰਕ ਪਰਮਿਟ ਵਾਲੇ ਅ, ਹੁੰਦੇ ਆ, ਉਹ ਕੰਪਨੀਆਂ ਵੀ ਖੋਲਦੇ ਆ, ਉਹ ਚਲਾਉਂਦੇ ਵੀ ਆ, ਤੇ ਉਹਦੇ ਨਾਲ ਅਸਰ ਜਿਹੜਾ ਪਊਗਾ। ਯਾਦ ਆ ਕੁਝ ਸਾਲ ਪਹਿਲਾਂ ਹਰਜੋਤ ਸਿੰਘ ਜੀ, ਇੱਕ ਵਾਰੀ ਡੀਐਮਵੀ California ਦੀ ਨੇ ਕੋਸ਼ਿਸ਼ ਕੀਤੀ ਸੀ ਇਹ ਕਰਨ ਦੀ ਵੀ ਅ, ਜਿਹੜੇ ਲਾਇਸੈਂਸ ਆ ਉਹ ਇਕੱਲੇ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਨੂੰ ਹੀ ਦੇਣੇ ਆ, ਦੂਜਿਆਂ ਨੂੰ ਨਹੀਂ ਦੇਣੇ। ਫਿਰ ਵਾਹਵਾ ਰੌਲਾ ਰੋਪਾ ਪਿਆ ਸੀਗਾ, ਉਹ ਫੈਸਲਾ ਲੈ ਕੇ ਬਾਅਦ ਚ ਵਾਪਸ ਜਿਹੜਾ ਉਹ ਕਰ ਲਿਆ ਸੀ। ਮੈਨੂੰ ਲੱਗਦਾ ਕੁਝ ਸਟੇਟਸ ਦੇ ਵਿੱਚ ਅਜੇ ਵੀ ਇਦਾਂ ਹੈਗਾ ਆ ਵੀ ਜਿੱਥੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉਹ ਸਿਰਫ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਨੂੰ ਹੀ ਦਿੰਦੇ ਆ, ਵਰਕ ਪਰਮਿਟ ਵਾਲਿਆਂ ਨੂੰ ਜਿਹੜਾ ਉਹ ਅ, ਨਹੀਂ ਦਿੰਦੇ ਹੈਗੇ ਉਸ ਤਰੀਕੇ ਦੇ ਨਾਲ। ਅ, ਪਰ California 'ਚ ਇੱਕ ਵਾਰੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਉਹਨਾਂ ਨੇ ਵਾਪਸ ਜਿਹੜਾ ਉਹ ਲੈ ਲਿਆ ਸੀਗਾ। ਪਰ ਅ, ਇਹ I think ਚੋਰੀ ਚਕਾਰੀ ਤਾਂ ਫਿਰ ਐਮਸੀ ਨੰਬਰ ਵਾਲਾ ਬਹੁਤ ਜ਼ਿਆਦਾ ਜਿਹੜਾ ਉਹ ਰੌਲਾ ਪਿਆ। ਅੱਛਾ, ਇੰਡੀਆ ਤੋਂ ਕਾਲਾਂ ਨੂੰ ਲੈ ਕੇ ਕਿੱਦਾਂ ਆ ਡਾਟਾ? ਉੱਥੇ ਸਭ ਨੂੰ ਹੀ ਪਤਾ ਵੀ ਗਿਆ ਬਹੁਤ ਆ, ਚੋਰੀ ਵੀ ਬਹੁਤ ਹੋਇਆ। ਹੁਣ ਕਾਲਾਂ ਵੀ ਜਿਹੜੀਆਂ ਕਈ ਤਰੀਕੇ ਦੀਆਂ ਸਕੈਮ ਦੀਆਂ ਵੀ ਆਉਂਦੀਆਂ, ਉਸੇ ਤਰੀਕੇ ਦੇ ਨਾਲ ਹੀ ਚੱਲ ਰਹੀਆਂ?
ਰਾਜਕਿਰਨ, ਤੁਸੀਂ ਯਕੀਨ ਨਹੀਂ ਕਰੋਗੇ, ਮੇਰੇ ਕੋਲ ਅਸੀਂ ਕਿਉਂਕਿ ਜਿਹੜਾ ਡਿਸਪੈਚ ਕਲਾਸਿਸ ਹੈਗੀਆਂ, ਸਾਡੇ ਇੱਥੇ ਸਕੂਲ ਹੈਗੇ ਆ ਜਿਨ੍ਹਾਂ ਨਾਲ ਅਸੀਂ ਕੋਆਰਡੀਨੇਟ ਕਰਦੇ ਹਾਂ, ਡਿਸਪੈਚ ਕਲਾਸਿਸ ਦਿੰਦੇ ਹਾਂ। ਸੋ ਉਹਦੀ ਉਹਦੀ ਮੈਂ ਵੀਡੀਓ ਬਣਾਈ ਸੀਗੀ। ਮੈਨੂੰ ਇੱਕ ਕਾਲ ਆਈ ਬੰਦੇ ਦੀ ਕਿ ਡਿਸਪੈਚ ਕਲਾਸਿਸ ਤੁਸੀਂ ਕਿੱਥੋਂ ਦਿੰਦੇ ਆ? ਕਿਉਂਕਿ ਇੱਥੋਂ ਲੋਕਲ California ਦੇ ਵਿੱਚ ਹੈਗਾ ਆ, ਹੈ ਨਾ? ਤੇ ਉਹ ਕਹਿੰਦੇ ਜੀ ਅਸੀਂ ਸੰਗਰੂਰ ਤੋਂ ਕਲਾਸ ਲਈ ਆ ਤੇ ਕਲਾਸ ਲੈ ਕੇ ਤੇ ਫਿਰ ਚੰਡੀਗੜ੍ਹ ਅਸੀਂ ਬੰਦੇ ਸਾਡੇ ਕੰਮ ਕਰਦੇ ਆ। ਸੋ ਤੁਸੀਂ ਮਤਲਬ ਇਹ ਦੇਖੋ ਵੀ ਕਲਾਸਿਸ ਉੱਥੇ ਚੱਲ ਰਹੀਆਂ, ਉੱਥੇ ਕੰਮ ਵਾਸਤੇ ਇਹ ਸਾਰਾ ਕੁਝ ਉੱਥੇ ਚੱਲ ਰਿਹਾ ਹੈਗਾ। ਸਾਡੇ ਬੰਦੇ ਇੱਥੇ ਕਲਾਸ ਲੈਣ ਨੂੰ ਰੈਡੀ ਨਹੀਂ ਹੈਗੇ, ਇੱਥੇ ਕੰਮ ਕਰਨ ਨੂੰ ਰੈਡੀ ਨਹੀਂ ਹੈਗੇ। ਜਿਹੜਾ ਰਾਜਕਰਨ ਇਲੀਗਲ ਫੋਰਨ ਡਰਾਈਵਰ ਲਾਇਸੈਂਸ ਹੈਗਾ, ਇਹਦੇ ਉੱਤੇ ਕਾਫੀ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਟੈਕਸਸ ਦੇ ਵਿੱਚ ਟੈਕਸਸ ਦੇ ਵਿੱਚ ਐਡਾ ਕੁ ਵੱਡਾ ਜਿਹੜਾ ਇਹ ਕੰਮ ਚੱਲ ਰਿਹਾ ਹੈਗਾ ਔਰ ਬਹੁਤ ਕੰਪਨੀਆਂ ਜਿਹੜੀਆਂ ਹੈਗੀਆਂ ਆ, ਉਹ ਫੋਰਨਰ ਡਰਾਈਵਰ ਨੂੰ ਹਾਇਰ ਕਰਦੀਆਂ ਹੈਗੀਆਂ, ਜਿਵੇਂ ਕਿ ਮੈਕਸੀਕਨ ਡਰਾਈਵਰਸ ਹੈਗੇ ਆ, they hire them for fifteen hundred dollars a month, ਤੇ ਉਹ ਬੰਦੇ ਮੈਕਸੀਕੋ ਤੋਂ Load ਲੈ ਕੇ ਆਉਂਦੇ ਆ ਇਨ ਮਤਲਬ ਕਿ ਯੂਐਸ, ਤੇ ਯੂਐਸ ਤੋਂ ਕੋਈ ਵੀ Load ਚੱਕ ਕੇ ਵਾਪਸ ਮੈਕਸੀਕੋ ਚਲੇ ਜਾਂਦੇ ਆ। ਸੋ ਪਰ ਉਹਨਾਂ ਨੂੰ ਮੈਕਸੀਕਨ ਡਰਾਈਵਰਸ ਨੂੰ ਹਾਇਰ ਕੀਤਾ ਗਿਆ ਜਿਹੜੇ ਕਿ ਪੰਦਰਾਂ ਸੌ ਡਾਲਰ ਮਹੀਨੇ ਦੇ ਕੰਮ ਕਰਦੇ ਆ। ਸੋ ਡੈਫੀਨੇਟਲੀ ਇਹ ਜਿਹੜੀ ਚੀਜ਼ ਹੈਗੀ ਆ, ਇਹਦੇ ਉੱਤੇ ਫਲੋਰੀਡਾ ਦੇ ਵਿੱਚ ਤੇ ਜਿਹੜਾ ਟੈਕਸਸ ਦੇ ਵਿੱਚ ਬਹੁਤ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਜਿਹਦੇ ਉੱਤੇ ਕਿ ਇਹ ਚੀਜ਼ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਕਿ ਜਿਹੜੇ ਡਰਾਈਵਰਸ, ਔਰ ਖਾਸ ਕਰਕੇ ਉਹਨਾਂ ਡਰਾਈਵਰਸ ਦੇ ਉੱਤੇ ਕਿ ਜਿਹੜੇ ਡਰਾਈਵਰ ਕੈਨੇਡਾ ਜਾਂ ਮੈਕਸੀਕੋ ਤੋਂ ਇੱਥੇ ਆਉਂਦੇ ਆ ਯੂਐਸ ਦੇ ਵਿੱਚ ਤੇ ਉਹ ਵਿਦਇਨ ਯੂਐਸ ਇੰਟਰਸਟੇਟ ਜਿਹੜਾ ਕੰਮ ਕਰਦੇ ਹੈਗੇ ਆ, ਇੱਥੇ ਇੰਟਰਸਟੇਟ ਇੰਟਰਸਟੇਟ ਜਿਹੜਾ ਵਿੱਚ ਕੰਮ ਕਰਦੇ ਆ, ਜਿਹੜੇ ਕਿ ਯੂਐਸ ਟੂ ਯੂਐਸ ਸਟਾਪ ਲੈਂਦੇ ਹੈਗੇ ਆ ਜਾਂ ਲਾਉਂਦੇ ਹੈਗੇ, ਕੰਮ ਕਰਦੇ ਆ, ਉਹਨਾਂ ਦੇ ਉੱਤੇ ਜਿਹੜਾ ਸ਼ਿਕੰਜਾ ਕਾਫੀ ਕੱਸਿਆ ਜਾਣ ਵਾਲਾ ਆ ਹੌਲੀ ਹੌਲੀ। ਸੋ ਕਾਫੀ ਚੀਜ਼ਾਂ ਜਿਹੜੀਆਂ ਹੋ ਰਹੀਆਂ ਇਸ ਵੇਲੇ ਔਰ ਕਾਫੀ ਚੀਜ਼ਾਂ ਤੇ ਜਿਹੜਾ ਆ ਅਸਰ ਦਿਖ ਦਿਖ ਰਿਹਾ ਕਿ ਆਉਣ ਵਾਲੇ ਸਮੇਂ 'ਚ ਹੋਊਗਾ। ਪਰ ਆ ਜਿਹੜਾ ਰਾਜਕਿਰਨ, ਮੈਂ ਜਿਹੜੀ ਥੈਫਟ ਦੀ ਗੱਲ ਕਰਦਾ ਹੈਗਾ, ਇਹ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਰੁਕਣਾ ਹੈਗਾ।
ਹਾਂਜੀ,
ਇਹ ਰੁਕਣਾ ਹੈਗਾ ਜਦੋਂ ਰਿਪੋਰਟਿੰਗ ਹੋਈ, ਜਦੋਂ ਮੈਸਿਵ ਰਿਪੋਰਟਿੰਗ ਹੋਈ। ਮੈਸਿਵ ਹੋ ਸਕਦਾ ਸਾਨੂੰ ਮੇਬੀ ਸਾਨੂੰ ਕੋਈ ਨਾ ਕੋਈ ਜਿਹੜੀ ਆ ਸਿਗਨੇਚਰ ਕੈਂਪੇਨ ਸ਼ੁਰੂ ਕਰਨੀ ਪਵੇ, ਕੁਛ ਨਾ ਕੁਛ ਸ਼ੁਰੂ ਕਰਨਾ ਪਵੇ, ਜਿਹਨਾਂ ਕਿ ਜਿਹੜੀ ਲਾਅ ਐਨਫੋਰਸਮੈਂਟ ਆ ਉਹਦੇ ਵਿੱਚ ਜਿਹੜੀ ਆਪਣੀ ਇਹਨਾਂ ਲਾਜ਼ ਦੀ ਐਨਫੋਰਸਮੈਂਟ ਆ ਉਹਨੂੰ ਮਦਦ ਮਿਲੇ ਯਾਰ, ਕੁਛ ਨਾ ਕੁਛ ਕੀਤਾ ਜਾ ਸਕਦਾ, ਕਿਉਂਕਿ ਇੰਨਾ ਜ਼ਿਆਦਾ ਬਦਨਾਮ ਹੋ ਚੁੱਕਾ ਕੰਮ। ਜਿਹੜੇ ਸ਼ਿਪਰਸ ਆ ਸ਼ਰੇਆਮ ਕੰਪਨੀਆਂ ਨੂੰ ਮਨਾ ਕਰ ਰਹੇ ਆ ਵੀ ਅਸੀਂ ਤੁਹਾਡੇ ਨਾਲ ਕੰਮ ਨਹੀਂ ਕਰਨਾ ਹੈਗਾ। ਸੋ ਇਹ ਬਹੁਤ ਮਾੜੀ ਗੱਲ ਹੈਗੀ ਆ ਇਸ ਵੇਲੇ।
ਹੂੰ ਹੂੰ ਜੀ।
ਜੀ।